ਛੱਬੀ ਜੂਨ ਦੋ ਹਜ਼ਾਰ ਸੋਲਾਂ ਦੇਰ ਰਾਤ ਦੀ ਗੱਲ ਹੈ। ਉਹ ਅਮੀਰ ਟੈਕਸਟਾਈਲ ਓਨਰ ਆਪਣੇ ਘਰ ਪਹੁੰਚਿਆ ਸੀ ਬਾਹਰੋਂ ਡਿਨਰ ਕਰਕੇ ਆਪਣੀ ਘਰਵਾਲੀ ਤੇ ਬੱਚੀ ਨਾਲ। ਸਭ ਨੂੰ ਨੀਂਦ ਆ ਰਹੀ ਹੁੰਦੀ ਹੈ ਤੇ ਜਾਂਦਿਆਂ ਹੀ ਸਾਰੇ ਬੈੱਡ ਵੱਲ ਜਾਂਦੇ ਨੇ, ਪਰ ਉਦੋਂ ਹੀ ਦਿਸ਼ਿਤ ਜ਼ਰੀਵਾਲਾ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਪਾਰਕਿੰਗ ਦੀ ਲਾਈਟ ਔਨ ਛੱਡ ਆਇਆ। ਉਹ ਵਾਈਫ ਨੂੰ ਕਹਿੰਦਾ ਹੈ ਕਿ ਤੁਸੀਂ ਆਰਾਮ ਕਰੋ, ਮੈਂ ਦੋ ਮਿੰਟ ਚ ਆਇਆ। ਪਰ ਫਿਰ ਉਹ ਦੋ ਮਿੰਟ ਲਈ ਗਿਆ, ਕਦੀ ਵਾਪਸ ਨਹੀਂ ਆਉਂਦਾ। ਨਾ ਕੋਈ ਸਬੂਤ, ਨਾ ਕੋਈ ਚਸ਼ਮਦੀਦ। ਆਖਰ ਅਜਿਹਾ ਕੀ ਹੋ ਜਾਂਦਾ ਹੈ ਕਿ ਦੋ ਮਿੰਟ ਪਹਿਲਾਂ ਤੱਕ ਸਭ ਸਹੀ ਹੁੰਦਾ ਹੈ ਤੇ ਦੋ ਮਿੰਟ ਬਾਅਦ ਚ ਦੁਨੀਆ ਹੀ ਪਲਟ ਜਾਂਦੀ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੇਈ ਸਾਲ ਦਾ ਦਿਸ਼ਿਤ ਜਰੀਵਾਲਾ ਸੂਰਤ ਦਾ ਬੜਾ ਮਸ਼ਹੂਰ ਟੈਕਸਟਾਈਲ ਓਨਰ ਹੁੰਦਾ ਹੈ। ਉਹ ਗੁਜਰਾਤ ਦੇ ਸੂਰਤ ਦੇ ਇੱਕ ਖਾਸੇ ਪੌਸ਼ ਇਲਾਕੇ ਸਰਜਨ ਸੁਸਾਇਟੀ 'ਚ ਇੱਕ ਬੰਗਲੋ 'ਚ ਰਹਿੰਦਾ ਹੁੰਦਾ ਹੈ। ਵੈਸੇ ਏਡੇ ਵੱਡੇ ਬੰਗਲੇ 'ਚ ਸਿਰਫ ਦਿਸ਼ਿਤ ਹੀ ਨਹੀਂ ਰਹਿੰਦਾ ਸੀ, ਉਸਦੇ ਚਾਚੇ ਹੁਰੀ ਵੀ ਇੱਥੇ ਹੀ ਰਹਿੰਦੇ ਹੁੰਦੇ ਆ। ਪਰ ਇਸ ਬੰਗਲੋ 'ਚ ਇਹਨਾਂ ਦੀ ਅੱਡ-ਅੱਡ ਐਂਟਰੈਂਸ ਹੁੰਦੀ ਹੈ। ਦਿਸ਼ਿਤ ਇੱਕ ਚੰਗਾ ਬੰਦਾ ਹੁੰਦਾ ਹੈ, ਨੇਕ ਹੁੰਦਾ ਹੈ, ਘਰਦਿਆਂ ਦੇ ਕਹੇ 'ਚ ਹੁੰਦਾ ਹੈ, ਸਭ ਦਾ ਧਿਆਨ ਰੱਖਣ ਵਾਲਾ ਹੁੰਦਾ ਹੈ। ਬਿਜ਼ਨਸਮੈਨ ਦੇ ਤੌਰ ਤੇ ਵੀ ਛੋਟੀ ਉਮਰ 'ਚ ਹੀ ਦਿਸ਼ਿਤ ਕਮਾਲ ਕਰ ਰਿਹਾ ਹੁੰਦਾ ਹੈ। ਪੈਸੇ ਦੀ ਵੀ ਕੋਈ ਕਮੀ ਨਹੀਂ ਹੁੰਦੀ। ਜਦੋਂ ਮੁੰਡਾ ਸੈਟਲ ਹੋ ਜਾਏ ਤਾਂ ਘਰ ਦੇ ਵੀ ਇੱਕੋ ਗੱਲ ਸੋਚਦੇ ਨੇ ਕਿ ਹੁਣ ਤਾਂ ਸਭ ਵਧੀਆ ਚੱਲ ਰਿਹਾ ਹੈ, ਤਾਂ ਮੁੰਡੇ ਦਾ ਵਿਆਹ ਕਰਾ ਦਿੰਦੇ ਆ। ਤੇ ਆਪਣੇ ਘਰਦਿਆਂ ਦੇ ਇਸ ਫੈਸਲੇ ਤੇ ਦਿਸ਼ਿਤ ਨੂੰ ਕੋਈ ਇਤਰਾਜ਼ ਵੀ ਨਹੀਂ ਹੁੰਦਾ। ਸੋ ਜਨਵਰੀ ਦੋ ਹਜ਼ਾਰ ਤੇਰਾਂ 'ਚ ਇੱਕ ਬੇਹੱਦ ਸੋਹਣੀ ਕੁੜੀ ਵੈਲਸੀ ਨਾਲ ਉਸ ਦਾ ਵਿਆਹ ਕਰਾ ਦਿੱਤਾ ਜਾਂਦਾ ਹੈ। ਉਸ ਵਕਤ ਤੇ ਸ਼ਾਇਦ ਵੈਲਸੀ ਦੀ ਉਮਰ ਵੀਹ ਸਾਲ ਹੁੰਦੀ ਹੈ। ਦੋਵਾਂ ਦੇ ਟੱਬਰ ਖੁਸ਼ ਹੁੰਦੇ ਆ। ਵੈਲਸੀ ਦਾ ਟੱਬਰ ਇਸ ਲਈ ਕਿ ਵੈਲਸੀ ਇੱਕ ਚੰਗੇ, ਅਮੀਰ ਤੇ ਨੇਕ ਖਾਨਦਾਨ 'ਚ ਵਿਆਹੀ ਗਈ ਹੁੰਦੀ ਹੈ, ਤੇ ਦਿਸ਼ਿਤ ਦਾ ਪਰਿਵਾਰ ਇਸ ਲਈ ਕਿਉਂਕਿ ਦਿਸ਼ਿਤ ਵੈਲਸੀ ਨੂੰ ਵੇਖ ਕੇ ਹੀ ਫਿਦਾ ਹੋ ਗਿਆ ਹੁੰਦਾ ਹੈ। ਹੁਣ ਹੁੰਦੀ ਤਾਂ ਦੋਵਾਂ ਦੀ ਅਰੇਂਜਡ ਮੈਰਿਜ ਹੀ ਹੈ, ਪਰ ਚਾਅ ਦੋਵਾਂ ਦੇ ਬਹੁਤ ਹੁੰਦੇ ਆ। ਦੋਵਾਂ ਨੂੰ ਇੱਕ ਦੂਜੇ ਨਾਲ ਰਹਿਣਾ, ਟਾਈਮ ਸਪੈਂਡ ਕਰਨਾ ਚੰਗਾ ਲੱਗ ਰਿਹਾ ਹੁੰਦਾ ਹੈ। ਦੋ ਹਜ਼ਾਰ ਚੌਦਾਂ 'ਚ ਇਹਨਾਂ ਨੂੰ ਰੱਬ ਪਿਆਰੀ ਜਿਹੀ ਧੀ ਦੀ ਦਾਤ ਦਿੰਦਾ ਹੈ। ਦਿਸ਼ਿਤ ਦੇ ਮਾਪੇ, ਵੈਲਸੀ ਦੇ ਮਾਪੇ, ਇਹਨਾਂ ਵਾਸਤੇ ਤਾਂ ਜਿਵੇਂ ਖੁਸ਼ੀਆਂ ਹੋਰ ਜ਼ਿਆਦਾ ਆ ਜਾਂਦੀਆਂ ਨੇ, ਖਿੜ ਜਾਂਦੀਆਂ ਨੇ। ਉਸ ਬੱਚੀ ਨੂੰ ਇਹ ਪਲਕਾਂ ਤੇ ਰੱਖਦੇ ਨੇ। ਇੱਧਰ ਘਰ 'ਚ ਵੈਲਸੀ ਤੇ ਉਸ ਦੀ ਸੱਸ ਬੱਚੀ ਦਾ ਧਿਆਨ ਰੱਖਦੇ ਤੇ ਦਿਸ਼ਿਤ ਤੇ ਉਸ ਦੇ ਫਾਦਰ ਬਿਜ਼ਨਸ ਦਾ। ਸਭ ਨਾਰਮਲ ਚੱਲ ਰਿਹਾ ਹੁੰਦਾ ਹੈ। ਫਿਰ ਦਿਨ ਆਉਂਦਾ ਹੈ ਛੱਬੀ ਜੂਨ ਦੋ ਹਜ਼ਾਰ ਸੋਲਾਂ ਦਾ। ਕਿਹਾ ਜਾਂਦਾ ਹੈ ਕਿ ਇਸ ਵਕਤ ਦਿਸ਼ਿਤ ਦੇ ਮਾਪਿਓ ਮੌਰੀਸ਼ੀਅਸ ਗਏ ਹੁੰਦੇ ਨੇ, ਬਾਕੀ ਫੈਮਿਲੀ ਵੀ। ਬੜੇ ਦਿਨ ਤੋਂ ਵੈਲਸੀ ਆਪਣੇ ਪੇਕੇ ਨਹੀਂ ਗਈ ਹੁੰਦੀ, ਸੋ ਉਹ ਧੀ ਨੂੰ ਲੈ ਕੇ ਪੇਕੇ ਚਲੀ ਜਾਂਦੀ ਹੈ ਸਵੇਰੇ ਨੌ ਵਜੇ ਤੇ ਦਿਸ਼ਿਤ ਆਪਣੇ ਕੰਮ ਤੇ ਨਿਕਲ ਜਾਂਦਾ ਹੈ। ਫਿਰ ਪੇਕੇ ਬੈਠਿਆਂ ਵੈਲਸੀ ਨੂੰ ਯਾਦ ਆਉਂਦਾ ਹੈ ਕਿ ਗਿਆਰਾਂ ਵਜੇ ਤਾਂ ਕੰਮ ਵਾਲੀ ਨੇ ਆਉਣਾ ਸੀ। ਉਹ ਸ਼ਾਇਦ ਫਿਰ ਘਰ ਜਾ ਕੇ ਦੁਬਾਰਾ ਪੇਕੇ ਵਾਪਸ ਆ ਜਾਂਦੀ ਹੈ। ਹੁਣ ਪੂਰਾ ਦਿਨ ਵੈਲਸੀ ਆਪਣੇ ਪੇਕੇ ਦਾ ਸੁੱਖ ਮਾਣਦੀ ਹੈ ਤੇ ਰਾਤ ਨੂੰ ਘਰ ਵਾਲਾ ਦਿਸ਼ਿਤ ਆਉਂਦਾ ਹੈ, ਇਹ ਡਿਨਰ ਕਰਦੇ ਨੇ ਤੇ ਘਰੇ ਵਾਪਸ ਆ ਜਾਂਦੇ ਨੇ।
ਉਸ ਵਕਤ ਤੇ ਇੱਕ ਅਨਯੂਜੂਅਲ ਗੱਲ ਇਹ ਹੁੰਦੀ ਹੈ ਕਿ ਇਹਨਾਂ ਦੀ ਸੁਸਾਇਟੀ 'ਚ ਇੱਕ ਆਟੋ 'ਚ ਦੋ ਬੰਦੇ ਬੈਠੇ ਹੁੰਦੇ ਆ ਤੇ ਆਟੋ ਗੇੜੀਆਂ ਲਗਾ ਰਿਹਾ ਹੁੰਦਾ ਹੈ ਤੇ ਇਹ ਹੁੰਦੇ ਵੀ ਦਿਸ਼ਿਤ ਦੇ ਘਰ ਦੇ ਆਸ-ਪਾਸ ਹੀ ਨੇ। ਆਟੋ ਵਾਲਾ ਉਹਨਾਂ ਨੂੰ ਕਹਿ ਰਿਹਾ ਹੁੰਦਾ ਹੈ ਕਿ ਤੁਸੀਂ ਮੈਨੂੰ ਇੱਥੇ ਹੀ ਘੁਮਾਈ ਜਾਂਦੇ ਹੋ, ਤੁਸੀਂ ਜਾਣਾ ਕਿੱਥੇ ਆ? ਪਰ ਉਹ ਦੋ ਸਵਾਰੀਆਂ ਕਹਿੰਦੀਆਂ ਨੇ, ਬਸ ਤੂੰ ਇੱਥੇ ਹੀ ਘੁੰਮੀ ਚੱਲ। ਰਾਤ ਕਾਫੀ ਹੋ ਚੁੱਕੀ ਹੁੰਦੀ ਹੈ। ਇੱਥੋਂ ਹੁਣ ਇੱਕ ਸਿਲਵਰ ਹੋਂਡਾ ਜੈਜ਼ ਗੁਜ਼ਰਦੀ ਹੈ। ਉਹਨੂੰ ਵੇਖ ਕੇ ਆਟੋ 'ਚ ਬੈਠੇ ਉਹ ਲੋਕ ਆਟੋ ਵਾਲੇ ਨੂੰ ਇਸ ਗੱਡੀ ਦਾ ਪਿੱਛਾ ਕਰਨ ਨੂੰ ਕਹਿੰਦੇ ਆ। ਇਹ ਗੱਡੀ ਆਪਣੇ ਘਰ ਦੇ ਬਾਹਰ ਆ ਕੇ ਰੁਕਦੀ ਹੈ ਤੇ ਇਹ ਹੁੰਦੀ ਆ ਦਿਸ਼ਿਤ ਦੀ ਹੀ। ਤੇ ਉਸ ਚੋਂ ਬਾਹਰ ਆਉਂਦੇ ਨੇ ਦਿਸ਼ਿਤ, ਵੈਲਸੀ ਤੇ ਉਹਨਾਂ ਦੀ ਧੀ। ਉਹ ਘਰ ਜਾ ਕੇ ਸਿੱਧਾ ਫਰਸਟ ਫਲੋਰ ਤੇ ਆਪਣੇ ਬੈੱਡਰੂਮ 'ਚ ਚਲੇ ਜਾਂਦੇ ਨੇ। ਵੈਲਸੀ ਧੀ ਨੂੰ ਸੁਲਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਆ। ਇੰਨੇ 'ਚ ਦਿਸ਼ਿਤ ਨੂੰ ਯਾਦ ਆਉਂਦਾ ਹੈ ਕਿ ਉਹ ਸ਼ਾਇਦ ਪਾਰਕਿੰਗ ਦੀ ਲਾਈਟ ਔਨ ਛੱਡ ਆਇਆ। ਉਹ ਦੋ ਚਾਰ ਮਿੰਟਾਂ 'ਚ ਵਾਪਸ ਆਉਣ ਦੀ ਗੱਲ ਕਹਿ ਕੇ ਜਾਂਦਾ ਹੈ। ਵੈਲਸੀ ਵੀ ਕੁੜੀ ਨੂੰ ਸੁਲਾ ਰਹੀ ਹੁੰਦੀ ਹੈ ਤੇ ਇੱਕੋ ਦਮ ਉਹਨੂੰ ਰਿਅਲਾਈਜ਼ ਹੁੰਦਾ ਹੈ ਕਿ ਹੁਣ ਤੱਕ ਕਿਉਂ ਨਹੀਂ ਆਇਆ ਦਿਸ਼ਿਤ। ਉਹ ਪੌੜੀਆਂ ਤੋਂ ਥੱਲੇ ਜਾਂਦੀ ਹੈ ਵੇਖਣ, ਪਰ ਜੋ ਵੇਖਦੀ ਹੈ ਉਹ ਪਰੇਸ਼ਾਨ ਕਰਨ ਵਾਲਾ ਹੁੰਦਾ ਹੈ। ਪੌੜੀਆਂ ਦੇ ਐਨ ਥੱਲੇ ਉਹਨੂੰ ਦਿਸ਼ਿਤ ਨਜ਼ਰ ਆਉਂਦਾ ਹੈ, ਜੋ ਬਹੁਤ ਹੀ ਜ਼ਿਆਦਾ ਘਬਰਾਇਆ ਹੋਇਆ ਹੁੰਦਾ ਹੈ। ਉਹ ਗੌਰ ਨਾਲ ਦੇਖਦੀ ਹੈ ਤਾਂ ਉਹਨੂੰ ਦਿਸ਼ਿਤ ਦੇ ਗਲੇ ਤੇ ਰੱਖਿਆ ਇੱਕ ਚਾਕੂ ਨਜ਼ਰ ਆਉਂਦਾ ਹੈ ਤੇ ਪਿੱਛੇ ਦੋ ਲੋਕ ਖੜੇ ਹੁੰਦੇ ਆ। ਦਰਅਸਲ ਹਨੇਰਾ ਹੁੰਦਾ ਹੈ, ਲਾਈਟਸ ਬੰਦ ਹੁੰਦੀਆਂ ਨੇ, ਤਾਂ ਕਰਕੇ ਸਭ ਦੇਖੇ ਜਾਣ ਦੀ ਵਿਜ਼ਿਬਿਲਿਟੀ ਲੋ ਹੁੰਦੀ ਹੈ। ਉਹ ਦੋਵੇਂ ਲੋਕ ਦਿਸ਼ਿਤ ਨੂੰ ਮਾਰਦੇ ਕੁੱਟਦੇ ਚਾਕੂ ਦੀ ਨੋਕ ਤੇ ਦਿਸ਼ਿਤ ਨੂੰ ਲੈ ਕੇ ਫਰਸਟ ਫਲੋਰ ਤੇ ਬੈੱਡਰੂਮ ਤੱਕ ਆ ਜਾਂਦੇ ਨੇ। ਵੈਲਸੀ ਬਹੁਤ ਘਬਰਾ ਜਾਂਦੀ ਹੈ। ਹੁਣ ਮਾਮਲਾ ਲੁੱਟ ਦਾ ਹੀ ਲੱਗ ਰਿਹਾ ਹੁੰਦਾ ਹੈ। ਵੈਲਸੀ ਬਿਨਾਂ ਵਕਤ ਗਵਾਏ ਆਪਣੇ ਸਾਰੇ ਗਹਿਣੇ ਉਹਨਾਂ ਨੂੰ ਲਾਹ ਕੇ ਦੇ ਦਿੰਦੀ ਹੈ ਤੇ ਬਾਕੀ ਵੀ। ਹੁਣ ਉਹ ਦੋਨੋਂ ਲੁਟੇਰੇ ਵੈਲਸੀ ਨੂੰ ਉਸ ਦੀ ਧੀ ਨਾਲ ਬਾਥਰੂਮ 'ਚ ਭੇਜ ਦਿੰਦੇ ਨੇ ਤੇ ਦਿਸ਼ਿਤ ਅਜੇ ਵੀ ਉਹਨਾਂ ਦੇ ਕਬਜ਼ੇ 'ਚ ਹੁੰਦਾ ਹੈ। ਵੈਲਸੀ ਕੋਲ ਉਹਨਾਂ ਲੁਟੇਰਿਆਂ ਦੀ ਗੱਲ ਮੰਨਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੁੰਦਾ। ਬਾਹਰੋਂ ਕੁੰਡੀ ਲੱਗੀ ਹੁੰਦੀ ਹੈ। ਉਹ ਬਾਥਰੂਮ ਦੇ ਅੰਦਰ ਬੇਵਸ ਹੁੰਦੀ ਹੈ, ਕੁਝ ਕਰ ਨਹੀਂ ਪਾਉਂਦੀ। ਕੁਝ ਵਕਤ ਬਾਅਦ ਵੈਲਸੀ ਨੂੰ ਬਾਹਰੋਂ ਕੋਈ ਵੀ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ, ਸਾਇਲੈਂਸ ਹੋ ਜਾਂਦੀ ਹੈ। ਉਹ ਹੋਰ ਇੰਤਜ਼ਾਰ ਕਰਦੀ ਹੈ, ਪਰ ਉਹਨੂੰ ਬਾਹਰੋਂ ਕੁਝ ਨਹੀਂ ਸੁਣਦਾ। ਉਹ ਬਾਥਰੂਮ ਦੀ ਬਾਰੀ ਕਿਸੇ ਤਰ੍ਹਾਂ ਤੋੜ ਕੇ ਆਪਣਾ ਮੂੰਹ ਕੱਢ ਕੇ ਹੈਲਪ ਹੈਲਪ ਚਿੱਲਾਉਣਾ ਸ਼ੁਰੂ ਕਰਦੀ ਹੈ। ਗੁਆਂਢੀ ਆਵਾਜ਼ ਸੁਣ ਕੇ ਆਉਂਦੇ ਨੇ, ਉਹ ਭੱਜ ਕੇ ਇਹਨਾਂ ਦੇ ਘਰ ਆਉਂਦੇ ਨੇ। ਗੁਆਂਢੀ ਜਦੋਂ ਦਿਸ਼ਿਤ ਤੇ ਵੈਲਸੀ ਦੇ ਫਸਟ ਫਲੋਰ ਤੇ ਬੈੱਡਰੂਮ 'ਚ ਪਹੁੰਚਦੇ ਨੇ ਤਾਂ ਉਹ ਦੰਗ ਰਹਿ ਜਾਂਦੇ ਨੇ। ਬੈੱਡ ਤੇ ਦਿਸ਼ਿਤ ਦੀ ਖੂਨ ਨਾਲ ਭਿੱਜੀ ਲਾਸ਼ ਹੁੰਦੀ ਹੈ। ਉਹ ਬਾਥਰੂਮ ਦਾ ਲੌਕ ਜਦੋਂ ਬਾਹਰੋਂ ਖੋਲ੍ਹਦੇ ਨੇ ਤਾਂ ਵੈਲਸੀ ਆਪਣੇ ਪਤੀ ਦੀ ਇਹ ਹਾਲਤ ਵੇਖ ਕੇ ਪਾਗਲ ਜਿਹੀ ਹੋ ਜਾਂਦੀ ਹੈ। ਉਹਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਕਿ ਕੁਝ ਹੀ ਮਿੰਟਾਂ 'ਚ ਉਸ ਦਾ ਹੱਸਦਾ ਵਸਦਾ ਪਰਿਵਾਰ ਉਜੜ ਚੁੱਕਾ ਹੈ। ਉਹ ਬਾਰ-ਬਾਰ ਬੇਹੋਸ਼ ਹੋਈ ਜਾ ਰਹੀ ਹੁੰਦੀ ਆ। ਦੋ ਮਿੰਟ ਹੋਸ਼ 'ਚ ਆਉਂਦੀ ਆ, ਫਿਰ ਬੇਹੋਸ਼ ਹੋ ਜਾਂਦੀ ਹੈ। ਲੋਕ ਉਹਨੂੰ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ। ਹੁਣ ਪੁਲਿਸ ਆਉਂਦੀ ਆ। ਪੁਲਿਸ ਨੂੰ ਸੀਸੀਟੀਵੀ 'ਚੋਂ ਦੋ ਲੋਕ ਨਜ਼ਰ ਆਉਂਦੇ ਨੇ ਤੇ ਨਾਲ ਹੀ ਪੁਲਿਸ ਦੇ ਨੋਟਿਸ 'ਚ ਆਉਂਦੀ ਹੈ ਇੱਕ ਹੋਰ ਗੱਲ।
ਲਾਲ ਮਿਰਚ ਦਾ ਪਾਊਡਰ ਰਸੋਈ 'ਚ ਡਿੱਗਿਆ ਹੋਇਆ ਹੁੰਦਾ ਹੈ ਤੇ ਉਹੀ ਲਾਲ ਮਿਰਚ ਦਾ ਪਾਊਡਰ ਬੈੱਡਰੂਮ 'ਚ ਵੀ ਡਿੱਗਿਆ ਹੋਇਆ ਹੁੰਦਾ ਹੈ। ਹਾਲਾਂਕਿ ਇਹ ਇੱਕ ਅਨਯੂਜੂਅਲ ਚੀਜ਼ ਤਾਂ ਹੁੰਦੀ ਹੈ, ਪਰ ਇਸ ਦਾ ਕੋਈ ਦਿਸ਼ਿਤ ਦੇ ਕਤਲ ਨਾਲ ਸੰਬੰਧ ਨਿਕਲੇਗਾ, ਇਸ ਬਾਰੇ ਤਾਂ ਪੁਲਿਸ ਵੀ ਸ਼ੋਰ ਨਹੀਂ ਹੁੰਦੀ। ਪੁਲਿਸ ਹੁਣ ਕੁਝ ਦੂਜੀਆਂ ਗੱਲਾਂ ਤੇ ਫੋਕਸ ਕਰਨਾ ਸ਼ੁਰੂ ਕਰਦੀ ਹੈ ਕਿ ਕੀ ਇਹਨਾਂ ਲੁਟੇਰਿਆਂ ਨੂੰ ਪਤਾ ਸੀ ਕਿ ਦਿਸ਼ਿਤ ਤੇ ਵੈਲਸੀ ਇਸ ਟਾਈਮ ਤੇ ਇਸ ਦਿਨ ਘਰ 'ਚ ਇਕੱਲੇ ਹੋਣਗੇ? ਤੇ ਜੇ ਇਹਨਾਂ ਨੇ ਇੰਨਾ ਸਭ ਪਤਾ ਲਾਇਆ ਹੀ ਹੋਏਗਾ ਤਾਂ ਚੋਰੀ ਕਰਨ ਤਾਂ ਇਹ ਦਿਨ 'ਚ ਵੀ ਘਰੇ ਆ ਸਕਦੇ ਸਨ, ਜਦੋਂ ਘਰ 'ਚ ਕੋਈ ਵੀ ਨਹੀਂ ਸੀ, ਜਦੋਂ ਵੈਲਸੀ ਪੇਕੇ ਸੀ ਤੇ ਦਿਸ਼ਿਤ ਕੰਮ ਤੇ। ਕੀ ਚੋਰ ਇਹ ਵੇਟ ਕਰ ਰਹੇ ਸਨ ਕਿ ਇਹ ਦੋਵੇਂ ਘਰ ਆਉਣ ਤੇ ਫਿਰ ਅਸੀਂ ਆਹ ਕਾਰਾ ਕਰੀਏ? ਤੇ ਜੇ ਇਹ ਚੋਰੀ ਕਰਨ ਦੇ ਮਕਸਦ ਨਾਲ ਹੀ ਆਏ ਸਨ ਤਾਂ ਸਿਰਫ ਵੈਲਸੀ ਦੀ ਹੀ ਜੁਐਲਰੀ ਕਿਉਂ ਲਈ, ਬਾਕੀ ਘਰ 'ਚ ਇੰਨਾ ਕੁਝ ਕੀਮਤੀ ਸੀ ਉਹ ਕਿਉਂ ਨਹੀਂ ਲਿਆ? ਹੋਰ ਛੱਡੋ, ਦਿਸ਼ਿਤ ਦੀ ਚੈਨ, ਮੁੰਦਰੀ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ। ਚੋਰ ਤਾਂ ਮੁਰਦਿਆਂ ਤੋਂ ਵੀ ਕੋਈ ਚੀਜ਼ ਨਹੀਂ ਛੱਡਦੇ, ਸਭ ਲੈ ਜਾਂਦੇ ਨੇ। ਸੋ ਇਹ ਕਿੱਦਾਂ ਦੇ ਲੁਟੇਰੇ ਸਨ? ਇੱਕ ਹੋਰ ਸਵਾਲ, ਇਹਨਾਂ ਨੇ ਦਿਸ਼ਿਤ ਨੂੰ ਮਾਰਤਾ ਪਰ ਵੈਲਸੀ ਤੇ ਧੀ ਨੂੰ ਕਿਉਂ ਬਖਸ਼ਿਆ? ਉਹ ਇਹਨਾਂ ਨੂੰ ਮਾਰ ਕੇ ਪੂਰੇ ਘਰ 'ਚ ਆਰਾਮ ਨਾਲ ਸਭ ਲੁੱਟ ਸਕਦੇ ਸਨ। ਘਰ ਦੀ ਹਾਲਤ ਵੀ ਇੰਨੀ ਸੈੱਟ ਹੁੰਦੀ ਹੈ ਕਿ ਦੇਖ ਕੇ ਲੱਗ ਹੀ ਨਹੀਂ ਰਿਹਾ ਹੁੰਦਾ ਕਿ ਚੋਰੀ ਕੀਤੀ ਗਈ ਹੋਵੇਗੀ। ਨਾਲੇ ਸ਼ੁਰੂ 'ਚ ਆਪਣੀ ਗੱਲ ਹੋਈ ਸੀ ਨਾ ਕਿ ਦਿਸ਼ਿਤ ਪਾਰਕਿੰਗ ਦੀ ਲਾਈਟ ਬੰਦ ਕਰਨ ਗਿਆ ਸੀ ਥੱਲੇ, ਪਰ ਪੁਲਿਸ ਤਾਂ ਦੇਖਦੀ ਹੈ ਕਿ ਦਿਸ਼ਿਤ ਦੇ ਬੈੱਡਰੂਮ 'ਚ ਹੀ ਪਾਰਕਿੰਗ ਲਾਈਟ ਦਾ ਦੂਜਾ ਸਵਿਚ ਹੁੰਦਾ ਹੈ, ਉਹ ਉੱਥੋਂ ਵੀ ਲਾਈਟ ਬੰਦ ਕਰ ਸਕਦਾ ਸੀ, ਫਿਰ ਕਿਉਂ ਥੱਲੇ ਗਿਆ? ਇਹ ਗੱਲਾਂ ਤੇ ਵੈਲਸੀ ਨੇ ਹੀ ਪੁਲਿਸ ਨੂੰ ਦੱਸੀਆਂ ਹੁੰਦੀਆਂ ਨੇ ਕਿ ਲਾਸਟ ਮੋਮੈਂਟਸ 'ਚ ਆ ਕੁਝ ਹੋਇਆ ਸੀ। ਨਾਲੇ ਵੈਲਸੀ ਮੁਤਾਬਕ ਤਾਂ ਉਹ ਦਿਸ਼ਿਤ ਨੂੰ ਮਾਰਦੇ ਕੁੱਟਦੇ ਲੈ ਕੇ ਆਏ ਸਨ ਉੱਪਰ, ਪਰ ਦਿਸ਼ਿਤ ਦਾ ਚਸ਼ਮਾ ਫੇਰ ਵੀ ਨਹੀਂ ਸੀ ਹਿੱਲਿਆ ਹੋਇਆ। ਇੱਕ ਗੱਲ ਹੋਰ, ਜੋ ਟਾਈਮ ਵੈਲਸੀ ਨੇ ਪੁਲਿਸ ਨੂੰ ਦੱਸਿਆ ਹੁੰਦਾ ਹੈ ਕਿ ਇਹ ਲੁਟੇਰੇ ਇਸ ਵਕਤ ਤੇ ਆਏ ਸਨ, ਸ਼ਾਇਦ ਇਸ ਟਾਈਮ ਗਏ ਹੋਣਗੇ, ਉਹ ਟਾਈਮ ਵੀ ਸੀਸੀਟੀਵੀ ਫੁਟੇਜ ਨਾਲ ਮੈਚ ਨਹੀਂ ਕਰ ਰਿਹਾ ਹੁੰਦਾ। ਇੱਕ ਪਾਸੇ ਪੁਲਿਸ ਦਾ ਵੈਲਸੀ ਤੇ ਸ਼ੱਕ ਜਾ ਰਿਹਾ ਹੁੰਦਾ ਹੈ, ਦੂਜੇ ਪਾਸੇ ਵੈਲਸੀ ਦੀ ਹਾਲਤ ਦੇਖ ਕੇ ਉਸ ਨਾਲ ਹਮਦਰਦੀ ਕਰ ਰਹੇ ਹੁੰਦੇ ਨੇ ਲੋਕ। ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਦਿਸ਼ਿਤ ਦੇ ਸਿਰ ਤੇ ਕਮਰ ਤੇ ਲਗਭਗ ਅੱਠ ਵਾਰ ਹੁੰਦੇ ਨੇ, ਗਲ ਤੇ ਵੀ ਚਾਕੂ ਚਲਾਇਆ ਗਿਆ ਹੁੰਦਾ ਹੈ। ਪੁਲਿਸ ਹੱਥ ਵੀ ਕੁਝ ਇਦਾਂ ਦਾ ਠੋਸ ਨਹੀਂ ਹੁੰਦਾ ਕਿ ਉਹ ਵੈਲਸੀ ਤੇ ਉਂਗਲ ਚੱਕ ਸਕਣ। ਪੁਲਿਸ ਨੂੰ ਜਾਂਚ ਕਰਦਿਆਂ ਸੀਸੀਟੀਵੀ 'ਚ ਇੱਕ ਆਟੋ ਵੀ ਨਜ਼ਰ ਆਉਂਦਾ ਹੈ, ਉਹੀ ਆਟੋ ਜੋ ਉਸ ਰਾਤ ਦਿਸ਼ਿਤ ਦੇ ਬੰਗਲੋ ਦੇ ਚੱਕਰ ਲਗਾ ਰਿਹਾ ਹੁੰਦਾ ਹੈ। ਪੁਲਿਸ ਇਸ ਦੇ ਡਰਾਈਵਰ ਨੂੰ ਬੁਲਾਉਂਦੀ ਹੈ, ਡਰਾਈਵਰ ਵੀ ਪੁਲਿਸ ਨਾਲ ਕੋਆਪਰੇਟ ਕਰਦਾ ਹੈ ਤੇ ਦੱਸਦਾ ਹੈ ਕਿ ਉਸ ਰਾਤ ਉਹ ਦੋ ਸਵਾਰੀਆਂ ਉਹਨੂੰ ਉੱਥੇ ਹੀ ਚੱਕਰ ਲਾਉਣ ਨੂੰ ਕਹੀ ਜਾ ਰਹੀਆਂ ਸਨ। ਉਹਨਾਂ ਚੋਂ ਇੱਕ ਦਾ ਨਾਂ ਸੀ ਧਰਿੰਦਰ ਤੇ ਇੱਕ ਦਾ ਨਾਂ ਸੀ ਸੁਕੇਤੂ ਉਰਫ ਸਨੀ। ਇਹ ਆਟੋ ਵਾਲਾ ਦੱਸਦਾ ਹੈ। ਹੁਣ ਪੁਲਿਸ ਕੋਲ ਇਹਨਾਂ ਦੋਵਾਂ ਕਾਂਡ ਕਰਨ ਵਾਲਿਆਂ ਦੇ ਨਾਮ ਆ ਜਾਂਦੇ ਨੇ।
ਹੋਰ ਡੀਪ ਜਾਣ ਤੇ ਪੁਲਿਸ ਨੂੰ ਸੁਕੇਤੂ ਦਾ ਇੱਕ ਕਨੈਕਸ਼ਨ ਮਿਲਦਾ ਹੈ, ਜੋ ਮੈਂ ਅੱਗੇ ਦੱਸੂੰਗੀ। ਪੁਲਿਸ ਨੂੰ ਵੈਲਸੀ ਤੇ ਕਤਲ ਦੇ ਸੱਠ ਘੰਟਿਆਂ 'ਚ ਹੀ ਸ਼ੱਕ ਪੈਣ ਲੱਗਦਾ ਹੈ, ਸੋ ਉਸ ਤੋਂ ਪੁੱਛਤਾਛ ਕਰਦੀ ਹੈ। ਵੈਲਸੀ ਪੁਲਿਸ ਅੱਗੇ ਵੀ ਖੁਦ ਨੂੰ ਵਿਚਾਰੀ ਹੀ ਸ਼ੋਅ ਕਰ ਰਹੀ ਹੁੰਦੀ ਹੈ ਕਿ ਮੇਰੀ ਬੱਚੀ ਹੈ ਛੋਟੀ ਜਿਹੀ, ਉਸ ਦਾ ਪਿਓ ਚਲਾ ਗਿਆ ਤਾਂ ਤੁਸੀਂ ਮੇਰੇ ਤੇ ਹੀ ਸ਼ੱਕ ਕਰ ਰਹੇ ਹੋ। ਮੇਰਾ ਤਾਂ ਕਦੀ ਸੱਸ ਸਹੁਰੇ ਤੱਕ ਨਾਲ ਝਗੜਾ ਨਹੀਂ ਹੋਇਆ, ਪਤੀ ਨੂੰ ਤਾਂ ਮੈਂ ਖੁਦ ਤੋਂ ਜ਼ਿਆਦਾ ਪਿਆਰ ਕਰਦੀ ਸੀ। ਹੁਣ ਪੁਲਿਸ ਇਹਨੂੰ ਉਹਨਾਂ ਐਵੀਡੈਂਸਸ ਨਾਲ ਰੂਬਰੂ ਕਰਾਉਂਦੀ ਹੈ ਜੋ ਪੁਲਿਸ ਨੂੰ ਮਿਲੇ ਹੁੰਦੇ ਨੇ। ਕੁਝ ਘੰਟਿਆਂ ਦੇ ਅੰਦਰ ਵੈਲਸੀ ਨੂੰ ਜਵਾਬ ਆਉਣੇ ਬੰਦ ਹੋ ਜਾਂਦੇ ਨੇ। ਉਹ ਮੰਨ ਲੈਂਦੀ ਹੈ ਕਿ ਇਹ ਉਸੇ ਦਾ ਘਰ ਹੈ। ਇਹ ਗੱਲ ਪਤਾ ਲੱਗਣ ਤੇ ਵੈਲਸੀ ਦੇ ਪੇਕੇ ਸਹੁਰੇ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਇਦਾਂ ਇਸ ਕੁੜੀ ਨੇ ਕਿਉਂ ਕੀਤਾ, ਸਭ ਕੁਝ ਤਾਂ ਠੀਕ ਸੀ। ਪਹਿਲਾਂ ਵੈਲਸੀ ਦੱਸਦੀ ਹੈ ਕਿ ਉਸਨੇ ਆ ਸਭ ਕਿਵੇਂ ਕੀਤਾ। ਉਹ ਕਹਿੰਦੀ ਹੈ ਕਿ ਜਦੋਂ ਅਸੀਂ ਬਾਹਰੋਂ ਆਏ ਤਾਂ ਮੈਂ ਧੀ ਨੂੰ ਦਿਸ਼ਿਤ ਦੀ ਗੋਦੀ 'ਚ ਦੇਤਾ ਕਿ ਤੁਸੀਂ ਇਸ ਨੂੰ ਸਾਂਭੋ, ਮੈਂ ਦਰਵਾਜ਼ਾ ਬੰਦ ਕਰਕੇ ਆਉਣੀ ਆ। ਵੈਲਸੀ ਦਰਵਾਜ਼ਾ ਢੋ ਆਉਂਦੀ ਹੈ, ਲੌਕ ਕਰਕੇ ਨਹੀਂ ਆਉਂਦੀ। ਸੀਸੀਟੀਵੀ ਟਾਈਮਿੰਗਸ ਦੇ ਅਕੋਰਡਿੰਗ ਨੌ ਵੱਜ ਕੇ ਛਿਆਲੀ ਮਿੰਟ ਦੇ ਆਸ-ਪਾਸ ਦਿਸ਼ਿਤ ਆਪਣੇ ਟੱਬਰ ਨਾਲ ਘਰ ਪਹੁੰਚਿਆ ਸੀ ਤੇ ਨੌ ਵੱਜ ਕੇ ਅੜਤਾਲੀ ਮਿੰਟ ਦੇ ਆਸ-ਪਾਸ ਦੋ ਬਦਮਾਸ਼ ਘਰ 'ਚ ਆਏ, ਚੁੱਪਚਾਪ ਬੈੱਡਰੂਮ 'ਚ ਗਏ। ਵੈਲਸੀ ਦੇ ਸਾਹਮਣੇ ਹੀ ਉਹਨਾਂ ਦੋਵਾਂ ਨੇ ਦਿਸ਼ਿਤ ਤੇ ਹਮਲਾ ਕਰਤਾ। ਇਹਨਾਂ ਦੇ ਹੱਥਾਂ ਤੇ ਗਲਵਜ਼ ਹੁੰਦੇ ਨੇ ਤੇ ਮੂੰਹ ਤੇ ਮਾਸਕ, ਯਾਨੀ ਤਿਆਰੀ ਪੂਰੀ ਹੁੰਦੀ ਹੈ। ਬੈਗ 'ਚ ਮਿਰਚ ਦਾ ਪਾਊਡਰ ਵੀ ਸੀ। ਵੈਲਸੀ ਅਲੈਜਡਲੀ ਆਪਣੀ ਧੀ ਨੂੰ ਗੋਦੀ 'ਚ ਲੈ ਕੇ ਆਪਣੇ ਪਤੀ ਦੀ ਇਹ ਬੇਰਹਿਮ ਮੌਤ ਦੇਖ ਰਹੀ ਸੀ। ਫਿਰ ਕਤਲ ਤੋਂ ਬਾਅਦ ਇਸਨੇ ਆਪਣੇ ਗਹਿਣੇ ਉਹਨਾਂ ਬਦਮਾਸ਼ਾਂ ਨੂੰ ਦੇ ਦਿੱਤੇ। ਵੈਲਸੀ ਨੇ ਦਿਸ਼ਿਤ ਦੀ ਗੱਡੀ ਦੀ ਚਾਬੀ ਉਹਨਾਂ ਨੂੰ ਦਿੱਤੀ ਤੇ ਕਿਹਾ, ਮੈਂ ਬਾਥਰੂਮ 'ਚ ਹਾਂ, ਬਾਹਰੋਂ ਬੰਦ ਕਰ ਦੋ ਕੁੰਡੀ। ਬਾਅਦ 'ਚ ਪੁਲਿਸ ਨੂੰ ਦਿਸ਼ਿਤ ਦੀ ਗੱਡੀ ਦੁਮਸ ਰੋਡ ਤੋਂ ਮਿਲੀ। ਵੈਲਸੀ ਦੀ ਬਦੌਲਤ ਉਹ ਦੋ ਬਦਮਾਸ਼ ਵੀ ਇੱਕ ਦੋ ਦਿਨ 'ਚ ਹੀ ਫੜੇ ਜਾਂਦੇ ਨੇ। ਹੁਣ ਜਾਣੋ ਇਹ ਸਭ ਕਰਨ ਦਾ ਵੈਲਸੀ ਕੋਲ ਕੀ ਮੋਟਿਵ ਸੀ, ਕਿਉਂਕਿ ਇਹ ਇੱਕ ਹੈਪੀ ਮੈਰਿਜ 'ਚ ਸੀ ਤੇ ਘਰ ਵਾਲਾ ਇਸ ਦਾ ਵਧੀਆ ਬੰਦਾ ਸੀ, ਫਿਰ ਕਿਉਂ? ਆਖਿਰ ਸੁਕੇਤੂ ਉਰਫ ਸਨੀ ਤੇ ਧਰਿੰਦਰ ਦਾ ਵੈਲਸੀ ਨਾਲ ਅਜਿਹਾ ਕੀ ਸੰਬੰਧ ਸੀ ਕਿ ਵੈਲਸੀ ਦੇ ਕਹਿਣ ਤੇ ਇਹਨਾਂ ਦੋਵਾਂ ਨੇ ਦਿਸ਼ਿਤ ਨੂੰ ਖਤਮ ਹੀ ਕਰਤਾ? ਸਨੀ ਵੈਲਸੀ ਦਾ ਦੂਰ ਦਾ ਕਜ਼ਨ ਹੁੰਦਾ ਹੈ ਨਾਨਕੇ ਸਾਈਡ ਤੋਂ, ਤੇ ਅਲੈਜਡਲੀ ਦੋਵੇਂ ਕੁਝ ਸਾਲ ਪਹਿਲਾਂ ਰਿਲੇਸ਼ਨਸ਼ਿਪ 'ਚ ਹੁੰਦੇ ਨੇ। ਜਦੋਂ ਵੈਲਸੀ ਦੇ ਘਰਦਿਆਂ ਨੂੰ ਉਹਨਾਂ ਦੀ ਧੀ ਤੇ ਸਨੀ ਦੇ ਇਸ ਰਿਸ਼ਤੇ ਦੇ ਬਾਰੇ ਵਿੱਚ ਪਤਾ ਲੱਗਦਾ ਹੈ ਤਾਂ ਉਦੋਂ ਹੀ ਉਹ ਇਹ ਗੱਲ ਸੋਚ ਲੈਂਦੇ ਨੇ ਕਿ ਹੁਣ ਵੈਲਸੀ ਦਾ ਵਿਆਹ ਕਰਾਉਣਾ ਪੈਣਾ ਛੇਤੀ, ਤੇ ਉਦੋਂ ਹੀ ਉਹ ਦਿਸ਼ਿਤ ਦੇ ਪਰਿਵਾਰ ਨਾਲ ਵੀ ਮਿਲਦੇ ਨੇ ਤੇ ਦੋਵਾਂ ਦਾ ਵਿਆਹ ਹੋ ਜਾਂਦਾ ਹੈ। ਚਲੋ ਹਰ ਕਿਸੇ ਦਾ ਪਾਸਟ ਹੁੰਦਾ ਹੈ, ਉਧਰ ਸਨੀ ਦਾ ਵੀ ਕਿਸੇ ਹੋਰ ਨਾਲ ਵਿਆਹ ਹੋ ਜਾਂਦਾ ਹੈ, ਸੋ ਹੁਣ ਕੋਈ ਟੈਨਸ਼ਨ ਹੀ ਨਹੀਂ ਹੁੰਦੀ। ਵੈਲਸੀ ਆਪਣੇ ਪਰਿਵਾਰ 'ਚ ਐਡਜਸਟ ਕਰ ਰਹੀ ਹੁੰਦੀ ਆ ਤੇ ਸਨੀ ਆਪਣੇ। ਇਹਨਾਂ ਦਾ ਆਪਸ 'ਚ ਹੁਣ ਕੋਈ ਕੰਟੈਕਟ ਨਹੀਂ ਹੁੰਦਾ, ਦੋਵੇਂ ਆਪਣੀ ਆਪਣੀ ਜ਼ਿੰਦਗੀ 'ਚ ਮਸਤ ਹੁੰਦੇ ਆ। ਪਰ ਫਿਰ ਇੱਕ ਦਿਨ ਇਹ ਦੋਵੇਂ ਸੋਸ਼ਲ ਮੀਡੀਆ ਤੇ ਕਮ ਅਕ੍ਰੋਸ ਹੁੰਦੇ ਆ। ਕੋਈ ਕਹਿੰਦੇ ਆ ਫੰਕਸ਼ਨ 'ਚ ਮਿਲੇ ਸੀ, ਗੱਲਬਾਤ ਸ਼ੁਰੂ ਹੁੰਦੀ ਹੈ ਤੇ ਫਿਰ ਇਹ ਘੰਟਿਆਂ 'ਚ ਬਦਲ ਜਾਂਦੀ ਹੈ ਤੇ ਫਿਰ ਇਹਨਾਂ ਨੂੰ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਇਹ ਇੱਕ ਦੂਜੇ ਨਾਲ ਅੱਜ ਵੀ ਓਨਾ ਹੀ ਪਿਆਰ ਕਰਦੇ ਨੇ। ਇਹ ਫਿਰ ਤੋਂ ਇੱਕ ਹੋਣ ਬਾਰੇ ਸੋਚਦੇ ਨੇ ਤੇ ਇਹੀ ਸੋਚ ਜਨਮ ਦਿੰਦੀ ਹੈ ਉਸ ਖਤਰਨਾਕ ਪਲਾਨ ਨੂੰ। ਪਹਿਲਾਂ ਤਾਂ ਇਹ ਸੋਚਦੇ ਨੇ ਕਿ ਸੁਪਾਰੀ ਦੇ ਦਿੰਨੇ ਆ, ਪਰ ਫਿਰ ਇਹਨਾਂ ਨੂੰ ਲੱਗਦਾ ਹੈ ਕਿ ਸੁਪਾਰੀ ਕਿਲਰਸ ਦਾ ਤਾਂ ਪਹਿਲਾਂ ਹੀ ਕ੍ਰਿਮੀਨਲ ਰਿਕਾਰਡ ਹੋਏਗਾ, ਫੜੇ ਗਏ ਤਾਂ ਸਭ ਉਗਲ ਦੇਣਗੇ। ਸੋ ਫਿਰ ਸਨੀ ਸੋਚਦਾ ਹੈ ਕਿ ਮੈਂ ਹੀ ਇਹ ਕੰਮ ਕਰਦਾ। ਇਹ ਉਹ ਵਕਤ ਹੁੰਦਾ ਹੈ ਜਦੋਂ ਘਰ ਦੇ ਬਾਕੀ ਸਾਰੇ ਮੈਂਬਰ ਮੌਰੀਸ਼ੀਅਸ ਘੁੰਮਣ ਗਏ ਹੁੰਦੇ ਆ। ਇਹ ਪਲਾਨ ਕਰਦੇ ਨੇ ਕਿ ਸਨੀ ਤੇ ਉਸ ਦਾ ਡਰਾਈਵਰ ਧਰਿੰਦਰ ਵੇਟ ਕਰਨਗੇ ਦਿਸ਼ਿਤ ਤੇ ਵੈਲਸੀ ਦੇ ਘਰ ਆਉਣ ਦੀ। ਉਹ ਘਰ ਆਉਣਗੇ ਤਾਂ ਦਿਸ਼ਿਤ ਨੂੰ ਮਾਰ ਦੇਵਾਂਗੇ। ਮਾਮਲਾ ਚੋਰੀ ਦਾ ਲੱਗੇ, ਸੋ ਵੈਲਸੀ ਦੇ ਗਹਿਣੇ ਲੈ ਜਾਵਾਂਗੇ। ਵੈਲਸੀ ਹਰ ਚੀਜ਼ ਦੀ ਖਬਰ ਆਪਣੇ ਆਸ਼ਿਕ ਨੂੰ ਦੇ ਰਹੀ ਹੁੰਦੀ ਹੈ। ਪੁਲਿਸ ਸਰਕਮਸਟੈਂਸ਼ੀਅਲ ਐਵੀਡੈਂਸ ਦੇ ਨਾਲ ਕੁਝ ਹੋਰ ਡਿਟੇਲਸ ਵੀ ਇਕੱਠੀਆਂ ਕਰਦੀ ਹੈ, ਜਿਵੇਂ WhatsApp chat, ਕਾਲ ਡਿਟੇਲਸ, ਉਸ ਦਿਨ ਪਾਏ ਹੋਏ ਕੱਪੜੇ, C C T V footages, gloves, mask. Police ਨੂੰ ਦਿਸ਼ਿਤ ਦੀ ਕਾਰ ਜਦੋਂ ਮਿਲਦੀ ਆ ਘਰੋਂ ਇੱਕ ਕਿਲੋਮੀਟਰ ਦੀ ਦੂਰੀ ਤੇ, ਉਸ 'ਚ ਲਾਲ ਮਿਰਚ ਦਾ ਉਹੀ ਪਾਊਡਰ ਵਿਖਰਿਆ ਹੋਇਆ ਹੁੰਦਾ ਹੈ, ਉਹੀ ਮਿਰਚ ਪਾਊਡਰ ਜੋ ਰਸੋਈ 'ਚ ਮਿਲਦਾ ਹੈ, ਬੈੱਡਰੂਮ 'ਚੋਂ ਵੀ। ਸਨੀ ਕੋਲੋਂ ਪੁਲਿਸ ਨੂੰ ਵੈਲਸੀ ਦੇ ਗਹਿਣੇ ਤੇ ਧਰਿੰਦਰ ਤੋਂ ਦਿਸ਼ਿਤ ਦਾ ਮੋਬਾਈਲ ਫੋਨ ਮਿਲਦਾ ਹੈ। ਪੁਲਿਸ ਕੋਲ ਇਸ ਤੋਂ ਇਲਾਵਾ ਇੱਕ ਸੌ ਅੱਠ ਵਿਟਨੈਸਸ ਵੀ ਹੁੰਦੇ ਨੇ ਉਸ ਆਟੋ ਡਰਾਈਵਰ ਸਣੇ। ਪੁਲਿਸ ਦੇ ਹੱਥ ਹੁਣ ਕਾਫੀ ਕੁਝ ਹੁੰਦਾ ਹੈ। ਪੁਲਿਸ ਨੂੰ ਲੱਗਦਾ ਹੈ ਕਿ ਕੇਸ ਕਰੈਕ ਹੈ ਤੇ ਹੁਣ ਦਿਸ਼ਿਤ ਨੂੰ ਵੀ ਇਨਸਾਫ ਮਿਲੂਗਾ ਤੇ ਅਪਰਾਧੀਆਂ ਨੂੰ ਸਜ਼ਾ, ਪਰ ਪੁਲਿਸ ਗਲਤ ਹੁੰਦੀ ਹੈ। ਤੀਹ ਜੂਨ ਦੋ ਹਜ਼ਾਰ ਛੇ ਨੂੰ ਵੈਲਸੀ, ਸਨੀ ਤੇ ਧਰਿੰਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਸੈਸ਼ਨ ਕੋਰਟ 'ਚ ਮੁਕੱਦਮਾ ਸ਼ੁਰੂ ਹੁੰਦਾ ਹੈ, ਪਰ ਟ੍ਰਾਇਲ 'ਚ ਜੋ ਹੁੰਦਾ ਹੈ, that was very different. ਜੋ ਗਹਿਣੇ ਸਨੀ ਤੋਂ ਮਿਲੇ ਹੁੰਦੇ ਨੇ, ਵੈਲਸੀ ਉਹਨਾਂ ਗਹਿਣਿਆਂ ਨੂੰ ਪਛਾਣਨ ਤੋਂ ਸਾਫ਼ ਇਨਕਾਰ ਕਰ ਦਿੰਦੀ ਹੈ। ਆਟੋ ਡਰਾਈਵਰ ਵੀ ਆਪਣੀ ਸਟੇਟਮੈਂਟ ਤੋਂ ਮੁਕਰ ਜਾਂਦਾ ਹੈ, ਇਹ ਕਹਿ ਕੇ ਕਿ ਉਹਨੂੰ ਪੱਕਾ ਨਹੀਂ ਪਤਾ ਕਿ ਇਹ ਦੋਨੋਂ ਹੀ ਉਸ ਦੇ ਆਟੋ 'ਚ ਬੈਠੇ ਸਨ। ਪੁਲਿਸ ਕੋਲ ਇੱਕ ਸੌ ਅੱਠ ਵਿਟਨੈਸਸ ਹੁੰਦੇ ਨੇ, ਪਰ ਕਦੀ-ਕਦੀ ਕੁਝ ਵੀਕ ਹੁੰਦਾ ਹੈ ਤੇ ਫਿਰ ਹੁੰਦਾ ਹੀ ਚਲਾ ਜਾਂਦਾ ਹੈ। ਜਿਸ ਦੁਕਾਨ ਤੋਂ ਸਨੀ ਨੇ ਮਾਸਕ ਤੇ ਗਲਵਜ਼ ਖਰੀਦੇ ਸਨ, ਉਹ ਵੀ ਕਤਲ ਲਈ ਖਰੀਦੇ ਸਨ ਜਾਂ ਕਿਸੇ ਹੋਰ ਕੰਮ ਲਈ, ਇਹ ਸਾਬਤ ਨਹੀਂ ਹੋ ਪਾਉਂਦਾ। ਪਲੱਸ ਸੀਸੀਟੀਵੀ 'ਚ ਵੀ ਕਿਸੇ ਦਾ ਚਿਹਰਾ ਸਾਫ਼ ਨਜ਼ਰ ਨਹੀਂ ਆਉਂਦਾ। ਇਕੱਤੀ ਦਸੰਬਰ ਨੂੰ ਇਹਨਾਂ ਤਿੰਨੋਂ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਹੁਣ ਇਹ ਤਿੰਨੋਂ ਜੇਲ੍ਹ ਤੋਂ ਬਾਹਰ ਦੱਸੇ ਜਾਂਦੇ ਨੇ। ਅਦਾਲਤ ਦੇ ਫੈਸਲੇ ਤੇ ਕਿੰਤੂ ਪਰੰਤੂ ਕਰਨਾ ਸਹੀ ਨਹੀਂ, ਨਹੀਂ ਕਰਦੇ, ਪਰ ਰਿਸ਼ਤਿਆਂ ਦੇ ਇਸ ਫੈਸਲੇ ਤੇ, ਇਨਸਾਨੀਅਤ ਦੇ ਇਸ ਫੈਸਲੇ ਤੇ, ਤੇ ਫਿਰ ਇਹ ਸਭ ਕਾਰਾ ਕਰਕੇ ਜੇ ਕੋਈ ਬਾਹਰ ਹੈ, ਤੁਸੀਂ ਦੱਸੋ ਸਹੀ ਹੈ ਜਾਂ ਗਲਤ? ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।